ਮਹੱਲਾ ਤੀਜਾ। ਜੁਗ ਚਾਰੇ ਤਨ ਜੇ ਪਵੈ, ਬਿਨ ਸਤਿਗੁਰ ਸੁਹਾਗ ਨ ਹੋਈ ਰਾਮ। ਨਿਹਚਲ ਰਾਜ ਸਦਾ ਹਰ ਕੇਰਾ, ਤਿਸ ਬਿਨ ਅਵਰ ਨ ਕੋਈ ਰਾਮ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਉਣਹੱਤਰ ਸੱਤਰ ਤੇ ਸ਼ੋਭਨੀਕ ਸੂਹੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਭਾਵੇਂ ਚਾਰੇ ਯੁੱਗ ਹੰਢਾ ਲਓ, ਭੱਜੇ ਫਿਰੋ, ਥੱਕ ਜਾਓ, ਪਰ ਸੱਚੇ ਗੁਰੂ ਦੇ ਮਿਲਾਪ ਤੋਂ ਬਗੈਰ ਉਸ ਪ੍ਰਭੂ ਪਤੀ ਨਾਲ ਪਿਆਰ ਸੁਹਾਗ ਨਹੀਂ ਬਣਨਾ। ਉਸ ਪਰਮੇਸ਼ਰ ਦਾ ਰਾਜ ਜੋ ਹੈ ਸਦਾ ਕਾਇਮ ਰਹਿਣ ਵਾਲਾ ਹੈ, ਸੱਚ ਦਾ ਰਾਜ ਹੈ, ਉਸ ਤੋਂ ਬਗੈਰ ਉਸ ਦੇ ਵਰਗਾ ਹੋਰ ਕੋਈ ਵੀ ਨਹੀਂ ਹੈ। ਤਿਸ ਬਿਨ ਅਵਰ ਨ ਕੋਈ ਸਦਾ ਸੱਚ ਸੋਈ, ਗੁਰਮੁਖ ਏਕੋ ਜਾਣਿਆ। ਧੰਨ ਪਿਰ ਮੇਲਾਵਾ ਹੋਆ, ਗੁਰਮਤਿ ਮਨ ਮਾਨਿਆ। ਉਹਦੇ ਵਰਗਾ ਸੱਚ ਦੀ ਪ੍ਰਾਪਤੀ ਵਾਸਤੇ ਹੋਰ ਕੋਈ ਸਾਧਨ ਨਹੀਂ ਹੈ। ਗੁਰੂ ਦੀ ਮੱਤ ਦੇ ਤੁਰਿਆਂ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਪ੍ਰਭੂ ਪਤੀ ਦਾ ਜੋ ਮਿਲਾਪ ਹੋਣਾ ਹੈ, ਉਹ ਗੁਰੂ ਦੇ ਵਿਧੀ ਵਿਧਾਨ ਦੀ ਪਾਲਣਾ ਕਰਨ ਨਾਲ ਹੀ ਹੋਣਾ ਹੈ। ਸਤਿਗੁਰ ਮਿਲਿਆ ਤਾਂ ਹਰ ਪਾਇਆ, ਬਿਨ ਹਰ ਨਾਵੈ ਮੁਕਤ ਨ ਹੋਈ। ਨਾਨਕ ਕਾਮਣ ਕੰਤੈ ਰਾਵੈ, ਮਨ ਮਾਨਿਐ ਸੁਖ ਹੋਈ। ਜਦੋਂ ਸੱਚਾ ਗੁਰੂ ਮਿਲ ਪਿਆ, ਪਰਮੇਸ਼ਰ ਦੀ ਪ੍ਰਾਪਤੀ ਵੀ ਹੋ ਜਾਣੀ ਹੈ। ਉਸ ਦੇ ਬਖਸ਼ੇ ਹੋਏ ਨਾਮ ਤੋਂ ਬਗੈਰ ਮੁਕਤੀ ਨਹੀਂ ਹੋਣੀ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ ਹਨ, ਆਪਾਂ ਅਜਾਣ ਜੀਵਾਂ ਨੂੰ ਉਸ ਪਰਮੇਸ਼ਰ ਦੇ ਮਿਲਾਪ ਨਾਲ ਸੁੱਖ ਪ੍ਰਾਪਤ ਹੋਣਾ ਹੈ ਜਦੋਂ ਮਨ ਗੁਰੂ ਨਾਲ ਮੰਨ ਗਿਆ। ਸਤਿਗੁਰ ਸੇਵ ਧਨ ਬਾਲੜੀਐ, ਹਰ ਵਰ ਪਾਵੈ ਸੋਈ ਰਾਮ। ਸਦਾ ਹੋਵੈ ਸੁਹਾਗਣੀ, ਫਿਰ ਮੈਲਾ ਵੇਸ ਨ ਹੋਈ ਰਾਮ। ਇਹ ਅਜਾਣ ਜਿੰਦੇ ਸੱਚੇ ਗੁਰੂ ਨੂੰ ਪ੍ਰਾਪਤ ਕਰਨ ਵਾਸਤੇ, ਉਹਦਾ ਵਰ ਪਾਉਣ ਵਾਸਤੇ ਉਸ ਪਰਮੇਸ਼ਰ ਦਾ ਨਾਮ ਜਪ ਕੇ ਆਪਣਾ ਆਪ ਆਚਰਣ ਵਧੀਆ ਪਵਿੱਤਰ ਬਣਾ ਲਵੋ, ਫਿਰ ਉਸ ਦੀ ਪ੍ਰਾਪਤੀ ਹੋਵੇਗੀ। ਫਿਰ ਮੈਲਾ ਵੇਸ ਨ ਹੋਈ, ਗੁਰਮੁਖ ਬੂਝੈ ਕੋਈ, ਹਉਮੈ ਮਾਰ ਪਛਾਣਿਆ। ਕਰਨੀ ਕਾਰ ਕਮਾਵੈ, ਸ਼ਬਦ ਸਮਾਵੈ, ਅੰਤਰ ਏਕੋ ਜਾਣਿਆ। ਜਦੋਂ ਗੁਰੂ ਦੀ ਮੱਤ ਤੇ ਤੁਰ ਕੇ ਆਪਣਾ ਆਚਰਣ ਉੱਚਾ ਸੁੱਚਾ ਬਣਾ ਲਿਆ, ਜਦੋਂ ਹੰਕਾਰ ਹੀ ਮਰ ਗਿਆ, ਫਿਰ ਉਹ ਦੁਬਾਰਾ ਫਿਰ ਉਹਨੂੰ ਮੈਲ ਨਹੀਂ ਲੱਗੇਗੀ। ਗੁਰੂ ਦੇ ਹੁਕਮ ਨੂੰ ਮੰਨ ਕੇ, ਸ਼ਬਦ ਨੂੰ ਕਮਾ ਕੇ ਆਪਣੇ ਅੰਦਰ ਵਸਦਾ ਪਰਮੇਸ਼ਰ ਨੂੰ ਪਛਾਣੋ। ਗੁਰਮੁਖ ਪ੍ਰਭ ਰਾਵੈ ਦਿਨ ਰਾਤੀ, ਆਪਣਾ ਸਾਚੀ ਸੋਭਾ ਹੋਈ। ਗੁਰਮੁਖ ਪ੍ਰਭ ਰਾਵੈ ਦਿਨ ਰਾਤੀ, ਆਪਣਾ ਸਾਚੀ ਸੋਭਾ ਹੋਈ। ਨਾਨਕ ਕਾਮਣ ਪਿਰ ਰਾਵੈ ਆਪਣਾ, ਰਵ ਰਹਿਆ ਪ੍ਰਭ ਸੋਈ। ਰਾਤ ਦਿਨ ਗੁਰੂ ਦੀ ਮੱਤ ਨੂੰ ਧਾਰਨ ਕਰੋ, ਉਹ ਸੱਚੇ ਪਰਮੇਸ਼ਰ ਦੇ ਨਾਲ ਜੁੜ ਕੇ ਤੁਹਾਡੀ ਵੀ ਸੋਭਾ ਹੋਵੇਗੀ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ ਆਪਾਂ ਅਜਾਣ ਜਿੰਦਾਂ ਨੂੰ ਕਿ ਆਪਣਾ ਪ੍ਰਭੂ ਪਤੀ ਨੂੰ ਪਾਵੋ, ਉਸ ਨੂੰ ਹਿਰਦੇ ਵਿੱਚ ਵਸਾਓ, ਸਦਾ ਉਸ ਦੇ ਨਾਲ ਸੰਬੰਧ ਬਣਾ ਕੇ ਰੱਖੋ। ਗੁਰ ਕੀ ਕਾਰ ਕਰੇ ਧਨ ਬਾਲੜੀਏ, ਹਰ ਵਰ ਦੇ ਮਿਲਾਏ RAM। ਹਰ ਕੈ ਰੰਗ ਰਤੀ ਹੈ ਕਾਮਣ, ਮਿਲ ਪ੍ਰੀਤਮ ਸੁਖ ਪਾਏ RAM। ਹੇ ਅਜਾਣ ਜਿੰਦੇ, ਗੁਰੂ ਦੀ ਮੱਤ ਤੇ ਤੁਰੋ, ਉਸ ਪ੍ਰਭੂ ਦਾ ਜੋ ਪਤੀ ਵਾਲਾ ਵਰ ਹੈ ਉਹ ਮਿਲ ਜਾਵੇਗਾ, ਪਰਮੇਸ਼ਰ ਨਾਲ ਮਿਲਾਪ ਹੋ ਜਾਵੇਗਾ, ਉਸ ਦੇ ਸਦਾ ਰੰਗ ਵਿੱਚ ਰੰਗੇ ਰਹੋ। ਪਰਮੇਸ਼ਰ ਨੂੰ ਮਿਲਣ ਨਾਲ ਹੀ ਸਾਰੇ ਸੁੱਖ ਪ੍ਰਾਪਤ ਹੋਣੇ ਹਨ। ਮਿਲ ਪ੍ਰੀਤਮ ਸੁਖ ਪਾਏ, ਸੱਚ ਸਮਾਏ, ਸੱਚ ਵਰਤੈ ਸਭ ਥਾਈ। ਸੱਚਾ ਸੀਗਾਰ ਕਰੇ ਦਿਨ ਰਾਤੀ, ਕਾਮਣ ਸੱਚ ਸਮਾਈ। ਪ੍ਰਭੂ ਪਤੀ ਦੇ ਨਾਲ ਮਿਲਾਪ ਹੋਣ ਨਾਲ ਹੀ ਸੁੱਖ ਪ੍ਰਾਪਤ ਹੋਣੇ ਹਨ। ਹਰ ਥਾਂ ਸੱਚ ਹੀ ਸੱਚ ਕਮਾਓ, ਸੱਚ ਵਰਤਦਾ ਹੀ ਸਾਰੇ ਵੇਖੋ ਵੀ ਉਸ ਦਾ ਵਿਧੀ ਵਿਧਾਨ ਜੋ ਹੈ, ਉਸ ਦਾ ਨਿਆਂ ਸੱਚਾ ਹੈ। ਸੱਚ ਨੂੰ ਹੀ ਆਪਣਾ ਸ਼ਿੰਗਾਰ ਬਣਾਓ, ਰਾਤ ਦਿਨ ਸੱਚ ਵਿੱਚ ਹੀ ਜੁੜੇ ਰਹੋ। ਹਰ ਸੁਖ ਦਾਤਾ ਸ਼ਬਦ ਪਛਾਤਾ, ਕਾਮਣ ਲਿਆ ਕੰਠ ਲਾਏ। ਨਾਨਕ ਮਹਲੀ ਮਹਿਲ ਪਛਾਣੇ, ਗੁਰਮਤੀ ਹਰ ਪਾਏ। ਪਰਮੇਸ਼ਰ ਸਾਰੇ ਸੁੱਖ ਦੇਣ ਵਾਲਾ ਹੈ, ਸ਼ਬਦ ਦੁਆਰਾ ਹੀ ਉਸ ਦੀ ਸਮਝ ਪੈਂਦੀ ਹੈ। ਆਪਾਂ ਜੀਵਾਂ ਨੂੰ ਜਦੋਂ ਸ਼ਬਦ ਨੂੰ ਕਮਾ ਲਿਆ, ਪਰਮੇਸ਼ਰ ਨੇ ਆਪਾਂ ਨੂੰ ਗਲ ਨਾਲ ਲਾ ਲੈਣਾ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ ਆਪਣੇ ਮਹਿਲ ਦੇ ਵਿੱਚ ਹੀ ਉਸਨੇ ਬੁਲਾ ਲੈਣਾ ਹੈ, ਪਰ ਗੁਰੂ ਦੀ ਮੱਤ ਤੇ ਤੁਰਨ ਵਾਲਿਆਂ ਨੂੰ। ਸਾ ਧਨ ਬਾਲੀ ਧੁਰ ਮੇਲੀ, ਮੇਰੇ ਪ੍ਰਭ ਆਪ ਮਿਲਾਈ RAM। ਗੁਰਮਤੀ ਘਟ ਚਾਨਣ ਹੋਆ, ਪ੍ਰਭ ਰਵ ਰਹਿਆ ਸਭ ਥਾਈ RAM। ਜਦੋਂ ਗੁਰੂ ਦੀ ਮੱਤ ਤੇ ਤੁਰੇ, ਹਿਰਦੇ ਅੰਦਰ ਸ਼ਬਦ ਗੁਰੂ ਦਾ ਪ੍ਰਕਾਸ਼ ਹੋ ਜਾਵੇਗਾ, ਹਰ ਥਾਂ ਪਰਮੇਸ਼ਰ ਵਸਦਾ ਦਿਸ ਪਵੇਗਾ। ਫਿਰ ਆਪਾਂ ਜੀਵਾਂ ਨੂੰ ਮਹਾਰਾਜ ਹੁਕਮ ਕਰਦੇ ਹਨ ਕਿ ਪ੍ਰਭੂ ਨੇ ਫਿਰ ਆਪਣਾ ਮਿਲਾਪ ਬਖਸ਼ਣਾ ਹੈ। ਪ੍ਰਭ ਰਵ ਰਹਿਆ ਸਭ ਥਾਈ, ਮਨ ਵਸਾਈ ਪੂਰਬ ਲਿਖਿਆ ਪਾਇਆ। ਸੇਜ ਸੁਖਾਲੀ ਮੇਰੇ ਪ੍ਰਭ ਭਾਣੀ, ਸੱਚ ਸਿਗਾਰ ਬਣਾਇਆ।
ਹਰ ਥਾਂ ਵਸਦਾ ਪਰਮੇਸ਼ਰ ਨੂੰ ਮਨ ਵਿੱਚ ਵਸਾ ਕੇ ਰੱਖਣਾ, ਇਹ ਵੀ ਪੂਰਬਲੇ ਕੀਤੇ ਚੰਗੇ ਕਰਮਾਂ ਦਾ ਹੀ ਫਲ ਹੈ। ਉਸ ਦੀ ਜੋ ਸੇਜ ਹੈ, ਉਹ ਸੁੱਖ ਦੇਣ ਵਾਲੀ ਹੈ। ਜਦੋਂ ਪ੍ਰਭੂ ਨੂੰ ਜਿਹੜੇ ਭਾਗ ਹੈ, ਜਿਨ੍ਹਾਂ ਨੇ ਸੱਚ ਨੂੰ ਆਪਣਾ ਸ਼ਿੰਗਾਰ ਬਣਾਇਆ, ਕਾਮਣ ਨਿਰਮਲ ਹਉਮੈ ਮਲ ਖੋਈ, ਗੁਰਮਤਿ ਸੱਚ ਸਮਾਈ। ਨਾਨਕ ਆਪ ਮਿਲਾਈ, ਕਰਤੈ ਨਾਮ ਨਵੈ ਦਿਦ ਪਾਈ। ਜਦੋਂ ਆਪਾਂ ਛਲ ਕਪਟ ਰਹਿਤ, ਮੈਲ ਰਹਿਤ, ਹੰਕਾਰ ਰਹਿਤ ਹੋ ਗਏ, ਗੁਰੂ ਦੀ ਮੱਤ ਤੇ ਤੁਰ ਕੇ ਸੱਚ ਨਾਲ ਸਮਾ ਗਏ, ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ ਕਰਤੇ ਨੇ ਫਿਰ ਨੌ ਨਿਧੀਆਂ ਅਠਾਰਾਂ ਸਿੱਧੀਆਂ ਹੀ ਬਖਸ਼ ਦੇਣੀਆਂ ਹਨ, ਸਾਰੇ ਸੁੱਖਾਂ ਦੇ ਖਜ਼ਾਨੇ ਹੀ ਬਖਸ਼ ਦੇਣੇ, ਮਿਲਾਪ ਹੀ ਬਖਸ਼ ਦੇਣਾ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।